ਐਡਾ ਬੇਸ਼ਰਮ ਆ, ਹਜੇ ਵੀ ਚੇਅਰ ਤੇ ਬੈਠਾ, ਤੈਨੂੰ ਇਸ ਗੱਲ ਦੀ ਸ਼ਰਮ ਨਹੀਂ ਹੈਗੀ ਵੀ ਤੇਰੇ ਕੋਲੇ ਬੰਦੇ ਖੜੇ ਨੇ। ਬੈਠ ਜਾ ਸਰ। ਬਦਨਾਮੀ ਤੁਹਾਡੀ ਹੁੰਦੀ ਹੈ ਜੀ। ਇਹ ਕਰਦੇ ਨੇ 48,000 ਰੁਪਏ ਨੇ ਲਿਆ ਹੈਗਾ ਜੀ, ਇਹ 22,000 ਦੀ ਸਲਿੱਪ ਦੇ ਰਿਹਾ, 48,000 ਦੀ ਸਲਿੱਪ ਦੇ ਰਿਹਾ। ਮੇਰਾ ਕਿਹੜਾ ਦੁਸ਼ਮਣ ਆ?
ਅਸੀਂ ਮੰਗਦੇ ਹਾਂ ਨਾ, ਫਿਰ ਵੀ ਐਵੇਂ ਆਪਾਂ ਕਿੰਨੇ ਵਾਰ ਇਹਨਾਂ ਨੂੰ ਕਿਹਾ ਕਿ ਚਾਹੀਦੀ 600 ਦੇ
ਹਲੋ, ਮੈਨੂੰ 22,000 ਦਾ ਰਿਕਾਰਡ ਦੇ ਰਿਹਾ, 48,000। ਮੈਂ ਜੀ ਤੁਹਾਡੇ ਤੋਂ 48,000 ਰੁਪਏ ਲਿਆ।
ਜਦੋਂ ਰਜਿਸਟਰੀ ਹੋ ਗਈ, ਮੈਂ ਕਿਹਾ ਹਾਂਜੀ ਤੁਹਾਡਾ ਕੀ ਹਿਸਾਬ ਹੈ? ਕਹਿੰਦੇ ਜੀ 32,000। ਮੈਂ ਕਿਹਾ ਜੀ 32,000 ਕਾਹਦਾ? ਮੈਂ ਕਿਹਾ ਤੁਸੀਂ ਸਾਨੂੰ ਦੱਸੋ। ਮੈਂ ਕਿਹਾ ਤੁਹਾਨੂੰ ਮੈਂ ਪਰਸੋਂ ਵੀ ਕਿਹਾ ਸੀ ਵੀ ਸਰਕਾਰੀ ਫੀਸ ਸਾਨੂੰ ਦੱਸੋ ਵੀ ਕਿੰਨੀ ਕਿੰਨੀ ਆ। ਕਹਿੰਦੇ ਜੀ 9100 ਰੁਪਏ ਸਰਕਾਰੀ ਫੀਸ ਹੈ, 3500 ਰੁਪਏ ਮੇਰੀ ਟੈਪ ਦੀ ਹੈ, 500 ਲੰਬੜਦਾਰ ਦਾ, 20,000 ਅੰਦਰ ਦਾ।
ਮੇਰੇ ਟਾਈਪ ਦੇ 600 ਕਿਹਾ ਹੋਇਆ।
ਸੁਣ ਲਓ ਗੱਲ, 20,000 ਕਹਿੰਦੇ ਅੰਦਰ ਦਾ। ਮੈਂ ਕਿਹਾ ਜੀ ਠੀਕ ਹੈ।
ਤਹਿਸੀਲਦਾਰ ਸਾਹਿਬ, ਗੱਲ ਸੁਣੋ, ਮੈਂ ਨਹੀਂ ਕਹਿੰਦਾ you are guilty, ਮੈਂ ਇਹ ਕਹਿ ਰਿਹਾ ਵੀ ਤੁਹਾਡੇ ਨਾਂ ਤੇ ਉਹਨੇ ਪੈਸੇ ਲਏ ਨੇ।
ਹਾਂਜੀ।
ਮੈਂ ਇਹਨਾਂ ਦੇ ਬਿਹਾਫ ਤੇ ਜੋ ਮੈਨੂੰ ਦੱਸਿਆ, ਇਹ ਕਹਿ ਰਹੇ ਨੇ ਕਿ ਸਾਡੇ ਤੋਂ 48,000 ਰੁਪਇਆ ਲਿਆ। ਮੈਂ ਕਹਿੰਦਾ 48 ਲੈ ਲਿਆ, ਠੀਕ ਹੈ, ਉਹਦੀ ਮੈਨੂੰ ਦੱਸ ਦੇਣ 48,000 ਰੁਪਏ ਕਿਹੜੇ ਕੰਮ ਦੇ ਲਈ ਲਿਆ। ਤੁਸੀਂ ਦੇਖੋ ਤੁਹਾਡੀ ਤਹਿਸੀਲ ਦੇ ਵਿੱਚ ਇਸ ਬੰਦੇ ਦੀ, ਕਿਉਂਕਿ ਇਹ ਬੰਦਾ ਸਾਰਿਆਂ ਨਾਲ ਦੇਣ ਲੈਣ ਕਰਦਾ, ਮੈਨੂੰ ਪਤਾ ਇਹਦਾ ਬਹੁਤ ਦੇਰ ਦਾ। ਇੱਕ ਇੱਥੇ ਤਹਿਸੀਲ ਦੇ ਵਿੱਚ ਇਹ ਵੀ ਹੁੰਦਾ, ਸਟਾਮ ਜਿਹੜੇ ਤੁਹਾਡੇ ਨੇ, ਜਿਹੜਾ 100 ਰੁਪਏ ਦਾ ਸਟਾਮ ਆ 150 ਦੇ ਵੇਚਿਆ ਜਾ ਰਿਹਾ, ਜਿਹੜਾ 1000 ਰੁਪਏ ਦਾ ਸਟਾਮ ਹੈ ਉਹਦਾ 1500 ਰੁਪਏ ਲੈ ਰਹੇ ਜੇ। ਮੈਂ ਇਹਨੂੰ ਵਿਦ ਪ੍ਰੂਫ ਵੀ ਦੱਸ ਸਕਦਾ ਤੁਹਾਨੂੰ। ਇਹਦੇ ਤੇ ਤੁਸੀਂ ਗੌਰ ਕਰੋ, otherwise you all are involve in this racket. ਠੀਕ ਹੈ ਜੀ, ਇਹਦੇ ਤੇ ਕਾਰਵਾਈ ਲਈ ਲਿਖੋ, ਹੁਣੇ ਲਿਖੋ, ਇਹਦੇ ਕੁੜੀ ਦੇ ਬਿਆਨ ਲੈ ਕੇ ਪ੍ਰੋਪਰ ਤੁਸੀਂ ਤੇ ਕਾਰਵਾਈ ਜਿਹੜੀ ਬਣਦੀ ਲਿਖੋ, ਇਹਦਾ ਜੋ ਰੱਦ ਕਰਨਾ ਰੱਦ ਕਰੋ, ਕਾਰਵਾਈ ਕਾਨੂੰਨੀ ਜਿਹੜੀ ਬਣਦੀ ਤੇ ਕਰੋ। ਮੈਂ ਤੁਹਾਨੂੰ ਇਸ ਗੱਲ ਦਾ ਦਾਅਵੇ ਨਾਲ ਕਹਿ ਸਕਦਾ ਵੀ ਇਹ ਬੱਚੀ ਜਿਹੜੀ ਸਾਡੀ ਭੈਣ ਮੈਨੂੰ ਲੱਗਦਾ ਝੂਠ ਨਹੀਂ ਬੋਲਦੀ, ਜੋ ਮੈਨੂੰ ਪਤਾ ਇਹਦਾ ਬਹੁਤ ਦੇਰ ਦਾ। ਮੈਂ ਕਹਿੰਦਾ ਜਦੋਂ ਸ਼ਹਿਰ ਦਾ ਬੰਦਾ ਆਪਣਾ ਸੁਧਰ ਜੂਗਾ, ਸੁਧਰ ਜੂਗਾ, ਹਟ ਜੂਗਾ। ਤੁਸੀਂ ਇਹਦੀ ਸੀਨਾ ਜ਼ੋਰੀ ਦੇਖੋ ਜੀ। ਅਸੀਂ ਤਾਂ ਚਲੋ ਪਬਲਿਕ ਦੇ ਨੁਮਾਇੰਦੇ ਆ, ਇਹ ਪਤਾ ਕੀ ਕਹਿੰਦਾ ਰੌਲਾ ਨਾ ਹੋਵੇ, ਇਹਦੀ ਹੈਸੀਅਤ ਦੇਖੋ, ਪੈਸਾ ਬੋਲਦਾ ਨਾ ਹੁੰਦਾ, ਧੱਕ ਵੱਜਦੀ ਹੈ। ਤੁਸੀਂ ਲਏ, ਨਾਇਬ ਸਾਹਿਬ ਨੇ ਵੀ ਲਏ, ਇਹਨਾਂ ਨੇ ਵੀ ਲਏ ਜੀ, ਇਹਨਾਂ ਨੇ ਲਏ, ਨਾਇਬ ਸਾਹਿਬ ਨੇ ਲਏ ਹੈਗੇ, ਇਹੀ ਅੱਗੇ ਕੰਮ ਦੇਖਦੇ ਆ।
ਹਾਂ।
ਫਿਰ ਇਹਨੂੰ ਦਿੱਤੇ ਕਿਉਂ ਨਹੀਂ, ਪੁੱਛ ਲਓ। ਹੱਦ ਹੈ ਲਏ ਨਹੀਂ ਆਪਾਂ ਕੋਈ ਵੀ ਤਾਂ ਲਏ ਨਹੀਂ ਕੋਈ ਨਹੀਂ 22,000 ਲਏ।
ਹਾਂਜੀ, ਦੱਸੋ, ਇੱਧਰ ਆਓ ਤੇ ਆਓ। ਹੈ 48,000 ਲਏ ਨਹੀਂ? ਕਿੰਨੇ ਲਏ ਆ?
ਫਿਰ ਇਹ ਝੂਠ ਬੋਲਦੇ ਨੇ, ਇਹਦੀ ਦੁਸ਼ਮਣੀ ਕਰਨਾ ਕੋਈ ਨਾ ਹੋਵੇ, ਐਦਾਂ ਨਹੀਂ ਹੁੰਦਾ ਜੀ।
ਮੇਰਾ ਨਾ ਇਸ ਟਾਈਮ ਬੈਠੀ ਹੈ, ਤੁਸੀਂ ਮੇਰਾ ਉੱਥੇ ਚੈੱਕ ਕਰਾ ਸਕਦੇ ਹੋ, ਬੈਠੇ ਨਾ ਸਿਕਿਉਰਿਟੀ ਵਾਲੇ ਆਏ ਆ।
ਮੈਂ ਤਹਿਸੀਲਦਾਰ ਸਾਹਿਬ, ਆਮ not blaming you, ਤੁਸੀਂ ਮੇਰੀ ਗੱਲ ਨੂੰ ਸਮਝੋ ਜੀ।
ਨਹੀਂ ਸਰ,
ਵਾਰੀ ਹੈਗੀ ਹੈ ਨਹੀਂ ਹੈਗੀ ਹੈ, ਤੁਹਾਡੀ ਰਿਸਪੌਂਸਿਬਿਲਟੀ ਹੈਗੀ ਆ, ਤੁਸੀਂ ਇੱਥੇ ਦੇ ਜ਼ਿੰਮੇਵਾਰ ਹੋ।
ਹੁਣ ਬਾਹਰ ਸਰ ਇਹ ਕੀ, ਬਾਹਰ ਇਹ ਕੀ ਕਰ ਰਹੇ ਮੈਨੂੰ ਸਰ ਪਤਾ ਬਾਹਰ ਇਹ ਕੀ ਕਰ ਰਹੇ ਮੇਰੇ, ਮੈਂ ਤਾਂ ਅੰਦਰ ਬੈਠੀ ਹਾਂ, ਮੇਰੇ ਹਾਂ, ਮੈਂ ਠੀਕ ਹੈ, ਇਸ ਐਕਸ਼ਨ ਲੈ ਲਾਂ।
ਇਹਨਾਂ ਤੇ ਕਾਰਵਾਈ ਜਿਹੜੀ ਬਣਦੀ ਕਰ ਲਓ, ਹਾਂ ਇੱਥੇ ਕਾਰਵਾਈ ਕਰੋ। ਤਾਂ ਹੀ ਤੁਹਾਨੂੰ ਲਿਖ ਕੇ ਦੇ ਰਹੇ ਹਾਂ ਵੀ ਤੁਹਾਡੇ ਨਾਲ ਤੇ ਪੈਸੇ ਲੈ ਰਹੇ ਨੇ।
ਹਾਂ, ਇਸ ਐਕਸ਼ਨ ਲੈ ਲਾਂਗੇ, ਲੇਕਿਨ ਬਾਹਰ ਉਹਨੇ ਕੀ ਕਰੇ?
ਆਹ ਬਸ ਤੁਸੀਂ ਆਪਣਾ ਸੇਫ ਦੇਖ ਕੇ ਚੱਲਣਾ, ਤੁਹਾਡੇ ਨਾਲ ਤੇ ਪੈਸੇ ਲੈਂਦੇ ਨੇ। ਸਟਾਮ ਜਿਹੜੇ ਤੁਹਾਡੇ, ਜੇ ਤੁਹਾਡੇ ਤੋਂ ਰੇਟ ਤੋਂ ਵੱਧ ਕੋਈ ਸਟਾਮ ਦੇ ਪੈਸੇ ਲੈਂਦਾ ਤਾਂ ਉਹ ਜ਼ਰੂਰ ਮੈਨੂੰ ਦੱਸਿਆ ਕਰੋ। ਮੈਨੂੰ ਆਪਾਂ ਬੋਲਦੇ ਨਹੀਂ ਵੀ ਆਪਣਾ ਕੰਮ ਕਰਾ ਲਈਏ ਚੱਲੀਏ। ਹਰ ਬੰਦਾ ਯਾਰ ਦੁਖੀ ਅਗਲਾ ਦਾ ਕੰਮ ਕਰਾਈਏ, ਇਹਨਾਂ ਦੇ ਕਿਹਦੇ ਗੜਾਸੇ ਚੱਕੀ ਬੈਠੇ ਨੇ, ਐਂ ਕਹਿੰਦਾ ਅਗਲਾ। ਪਰ ਜੇ ਤੁਸੀਂ ਉਹ ਚ ਇਨਵੋਲਵ ਹੋਵੋਗੇ, ਦੇਖੋ ਤੁਹਾਡੀ ਜ਼ਿੰਮੇਵਾਰੀ। ਪਰ ਜਿਹੜਾ ਮੈਨੂੰ ਦੱਸ ਰਿਹਾ ਵਾ ਉਹਦੇ ਨਾਲ ਦੀ ਨਾਲ ਆ ਗਿਆ।
ਠੀਕ ਆ, ਇਹਦੀ ਅਰੈਸਟ ਜਿਹੜੀ ਬਣਦੀ ਉਹ ਕਰੋ, ਜੇ ਨਹੀਂ ਹੁੰਦੀ ਤਾਂ ਮੈਨੂੰ ਫਿਰ
ਠੀਕ ਹੈ ਜੀ,
ਹਾਂਜੀ।
ਅਗੇਂਸਟ ਆਫ you definitely ਸ਼ੋਰਲੀ ਹੈ। ਤੁਸੀਂ ਦੇਖੋ, ਮੈਨੂੰ ਨਹੀਂ ਪਤਾ ਹੈ ਕਿਵੇਂ ਹੋਣਾ, ਬਦਨਾਮੀ ਤੁਹਾਡੀ ਹੁੰਦੀ ਹੈ ਜੀ।
ਹੈਲੋ।
ਹਾਂਜੀ।
ਇਹ ਕਰਦੇ ਨੇ 48,000 ਰੁਪਏ ਨੇ ਲਿਆ ਹੈਗਾ ਜੀ, ਇਹ 22,000 ਦੀ ਸਲਿੱਪ ਦੇ ਰਿਹਾ, 48,000 ਦੀ ਸਲਿੱਪ ਦੇ ਰਿਹਾ। ਮੇਰਾ ਕਿਹੜਾ ਦੁਸ਼ਮਣ ਆ?
ਲੋਕਾਂ ਅਸੀਂ ਮੰਗਦੇ ਹਾਂ ਨਾ, ਫਿਰ ਵੀ ਐ ਵੀ
ਆ ਲਓ, ਮੈਨੂੰ
ਨਾਲ ਅਟੈਚ ਕਰ
ਅੱਛਾ, ਕਿੰਨੇ ਵਾਰ ਇਹਨਾਂ ਨੂੰ ਕਿਹਾ ਕਿ
22,000 ਦਾ ਰਿਕਾਰਡ ਦੇ ਰਿਹਾ, 48,000।
ਥੋੜੀ ਦੇਰ ਚ ਕਰਾਂ ਤਾਂ
ਭੈਣ ਜੀ, ਤੁਹਾਡੇ
ਚਾਹੀਦੀ 600 ਦੇ
ਗੱਲ ਅਸੀਂ ਕਚਹਿਰੀਆਂ ਚ ਆ ਮਾੜਾ ਜਿਹਾ।
ਤੋਂ 48,000 ਰੁਪਏ ਲਿਆ, ਪੂਰਾ 48,000 ਲਿਆ। ਕੀ ਕਹਿੰਦੇ ਅੰਦਰ ਕਿੰਨੇ ਪੈਸੇ ਲਏ ਨੇ ਇਹਨਾਂ ਨੇ?
ਕਹਿੰਦਾ ਅੰਦਰ ਲਈ ਫੀਸ ਲਈ ਸਾਡੇ 20,000 ਲੱਗ ਗਈ। ਹਾਂ, ਕਹਿੰਦਾ 20 ਦੇ ਤਾਂ ਅੰਦਰ ਮੈਂ, ਬਾਕੀ ਕਹਿੰਦਾ ਸਾਡੀ ਕਾਗਜ਼ੀ ਕਾਰਵਾਈ ਹੋਊ ਸਾਰਾ ਕੁਝ।
ਅੰਦਰ ਫੀਸ ਲਈ ਆ, ਠੀਕ ਆ। 220 ਕਿਹਨੂੰ ਦਿੱਤਾ ਅੰਦਰ ਤੁਸੀਂ? ਆ ਵੀ ਇਹਦੀ ਇਹਨਾਂ ਦੀ ਤਾਂ ਘਰ ਦੀ ਰਜਿਸਟਰੀ ਆ।
ਮੈਂ ਫੋਨ ਤੇ ਕੈਲਕੂਲੇਟਰ ਜਦੋਂ ਹੁਣ ਇਹਨਾਂ ਨੇ ਰਜਿਸਟਰੀ ਹੋ ਗਈ ਨਾ ਸਵੇਰੇ, ਇਹਨਾਂ ਨੇ ਦੇਖਿਆ, ਮੈਂ ਇਹਨਾਂ ਨੇ ਸਾਡੇ ਤੇ ਕੋਈ ਪੈਸਾ ਨਹੀਂ ਮੰਗਿਆ ਵੀ ਇਹਨਾਂ ਨਾਲ ਮੈਂ ਆਇਆ ਹੋਇਆ। ਜਦੋਂ ਰਜਿਸਟਰੀ ਹੋ ਗਈ, ਮੈਂ
ਰਜਿਸਟਰੀ ਹੋ ਚੁੱਕੀ
ਫਿਰ ਬਾਅਦ ਮੰਗੇ।
ਕਿਹਾ ਹਾਂਜੀ ਤੁਹਾਡਾ ਕੀ ਹਿਸਾਬ ਹੈ? ਕਹਿੰਦੇ ਜੀ 32,000। ਮੈਂ ਕਿਹਾ ਜੀ 32,000 ਕਾਹਦਾ? ਮੈਂ ਕਿਹਾ ਤੁਸੀਂ ਸਾਨੂੰ ਦੱਸੋ। ਮੈਂ ਕਿਹਾ ਤੁਹਾਨੂੰ ਮੈਂ ਪਰਸੋਂ ਵੀ ਕਿਹਾ ਸੀ ਵੀ ਸਰਕਾਰੀ ਫੀਸ ਸਾਨੂੰ ਦੱਸੋ ਵੀ ਕਿੰਨੀ ਕਿੰਨੀ ਆ। ਕਹਿੰਦੇ ਜੀ 9100 ਰੁਪਏ ਸਰਕਾਰੀ ਫੀਸ ਹੈ, 3500 ਰੁਪਏ ਮੇਰੀ ਟੈਪ ਦੀ ਹੈ, 500 ਲੰਬੜਦਾਰ ਦਾ,
20,000।
ਮੇਰੇ ਟ੍ਰਾਈਬ ਦੇ ਸਿਰਫ 600 ਕਿਹਾ ਹੈ।
20,000 ਅੰਦਰ ਦਾ। ਸੁਣ ਲਓ ਗੱਲ, 20,000 ਕਹਿੰਦੇ ਅੰਦਰ ਦਾ। ਮੈਂ ਕਿਹਾ ਜੀ ਠੀਕ ਹੈ। ਮੈਂ ਕਿਹਾ ਤਾਂ ਵੀ ਇਹ ਬਣਿਆ ਸੀ
ਅਸੀਂ 600 ਰੁਪਏ ਕਿਹਾ ਹੈ, ਦੇਖੋ 600 ਰੁਪਏ ਕਿਹਾ ਸੀ ਸਰ ਉਹਦੇ ਇੱਕ ਦੋ ਅਸੀਂ ਪਕੜੇ ਵੀ ਤਾਂ ਹੈ।
12 ਪਤਾ ਨਹੀਂ 18,000 ਬਣਿਆ, ਮੈਂ ਜੋੜਿਆ।
Tehsildar ਸਾਹਿਬ, ਗੱਲ ਸੁਣੋ, ਮੈਂ ਨਹੀਂ ਕਹਿੰਦਾ you are guilty, ਮੈਂ ਇਹ ਕਹਿ ਰਿਹਾ ਵੀ ਤੁਹਾਡੇ ਨਾਂ ਤੇ ਉਹਨੇ ਪੈਸੇ ਲਏ ਨੇ।
ਹਾਂਜੀ।
ਮੈਂ ਇਹਨਾਂ ਦੇ ਬਿਹਾਫ ਤੇ ਜੋ ਮੈਨੂੰ ਦੱਸਿਆ, ਇਹ ਕਹਿ ਰਹੇ ਨੇ ਕਿ ਸਾਡੇ ਤੋਂ 48,000 ਰੁਪਇਆ ਲਿਆ। ਮੈਂ ਕਹਿੰਦਾ 48 ਲੈ ਲਿਆ, ਠੀਕ ਹੈ, ਉਹਦੀ ਮੈਨੂੰ ਦੱਸ ਦੇਣ 48,000 ਰੁਪਏ ਕਿਹੜੇ ਕੰਮ ਦੇ ਲਈ ਲਿਆ। ਅਗਰ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਵੀ ਲਿਆ, ਹੁਣ ਮੰਨ ਲਓ ਇਹ ਕਹਿੰਦੇ ਇਹਨਾਂ ਦੀ ਰਿਸ਼ਤੇਦਾਰ ਆ ਕੁੜੀ ਇਹ, ਹੁਣ ਇਹਨੇ ਤਾਂ ਲਿਆ ਨਹੀਂ ਹੋਊਗਾ ਰਿਸ਼ਤੇਦਾਰ ਤੋਂ, ਜਾਂ ਫਿਰ ਇਹ ਵੀ ਰਿਸ਼ਤੇਦਾਰ ਤੋਂ ਲੈ ਕੇ ਆਊਗਾ। ਜੇ ਇਹਨੇ ਰਿਸ਼ਤੇਦਾਰ ਤੋਂ ਲਿਆ, ਫਿਰ ਉਹਨੇ ਦਿੱਤੇ ਕਿਹਨੂੰ ਨੇ? ਫਿਰ ਉਲਟਾ ਉਹ ਕਹਿੰਦਾ ਵੀ ਮੈਨੂੰ ਉਰੇ ਜੀ ਰੌਲਾ ਨਾ ਪਾਓ, ਵੀ ਉਰੇ ਉਹ ਕਰ ਦਿਓ। ਉਹਦੀ ਤੁਸੀਂ ਦੇਖੋ ਤੁਹਾਡੀ ਤਹਿਸੀਲ ਦੇ ਵਿੱਚ ਇਸ ਬੰਦੇ ਦੀ, ਕਿਉਂਕਿ ਇਹ ਬੰਦਾ ਸਾਰਿਆਂ ਨਾਲ ਦੇਣ ਲੈਣ ਕਰਦਾ, ਮੈਨੂੰ ਪਤਾ ਇਹਦਾ ਬਹੁਤ ਦੇਰ ਦਾ। ਇੱਕ ਇੱਥੇ ਤਹਿਸੀਲ ਦੇ ਵਿੱਚ ਇਹ ਵੀ ਹੁੰਦਾ, ਸਟਾਮ ਜਿਹੜੇ ਤੁਹਾਡੇ ਨੇ, ਜਿਹੜਾ 100 ਰੁਪਏ ਦਾ ਸਟਾਮ ਆ ਉਹ 150 ਦੇ ਵੇਚਿਆ ਜਾ ਰਿਹਾ, ਜਿਹੜਾ 1000 ਰੁਪਏ ਦਾ ਸਟਾਮ ਹੈ ਉਹਦਾ 1500 ਰੁਪਏ ਲੈ ਰਿਹਾ ਜੀ। ਮੈਂ ਇਹਨੂੰ ਵਿਦ ਪ੍ਰੂਫ ਵੀ ਦੱਸ ਸਕਦਾ ਤੁਹਾਨੂੰ, ਇਹਦੇ ਤੇ ਤੁਸੀਂ ਗੌਰ ਕਰੋ, otherwise you all are involve in this racket. ਠੀਕ ਹੈ ਜੀ, ਇਹਦੇ ਤੇ ਕਾਰਵਾਈ ਲਈ ਲਿਖੋ, ਹੁਣੇ ਲਿਖੋ, ਇਹਦੇ ਕੁੜੀ ਦੇ ਬਿਆਨ ਲੈ ਕੇ ਪ੍ਰੋਪਰ ਤੁਸੀਂ ਤੇ ਕਾਰਵਾਈ ਜਿਹੜੀ ਬਣਦੀ ਲਿਖੋ, ਤਾਂ ਜੋ ਰੱਦ ਕਰਨਾ ਰੱਦ ਕਰੋ, ਕਾਰਵਾਈ ਕਾਨੂੰਨੀ ਜਿਹੜੀ ਬਣਦੀ ਤੇ ਕਰੋ। ਮੈਂ ਤੁਹਾਨੂੰ ਇਸ ਗੱਲ ਦਾ ਦਾਅਵੇ ਨਾਲ ਕਹਿ ਸਕਦਾ ਵੀ ਇਹ ਬੱਚੀ ਜਿਹੜੀ ਸਾਡੀ ਭੈਣ, ਮੈਨੂੰ ਲੱਗਦਾ ਝੂਠ ਨਹੀਂ ਬੋਲਦੀ ਜੋ ਮੈਨੂੰ ਪਤਾ, ਕਿਉਂਕਿ ਇਹਨੇ ਬੋਲਣਾ ਕਿਉਂ, ਇਹ ਵਿਚਾਰੇ ਚਲੇ ਗਏ ਸੀ, ਇਹਨੇ ਮੈਨੂੰ ਫੋਨ ਕੀਤਾ ਤੇ ਮੈਂ ਬਹੁਤ ਦਿਨ ਤੋਂ ਤੰਗ ਹੈਗਾ। ਇਹ ਮੈਂ ਉਸ ਦਿਨ ਵੀ ਗੱਲ ਕਹੀ ਸੀ, ਮੈਨੂੰ ਇਹ ਚੀਜ਼ ਬਰਦਾਸ਼ਤ ਨਹੀਂ।
ਜਦੋਂ ਅਸੀਂ ਨਾ
ਜਦੋਂ ਤੁਹਾਨੂੰ ਕੋਈ ਵਿਗਾੜ ਨਹੀਂ, ਕੋਈ ਕੰਮ ਨਹੀਂ, ਸਰਕਾਰ ਸਾਰੇ ਪਾਸੇ ਸਹੀ ਕੰਮ, ਇਹ 20 ਕੁ ਦਿਨ ਤੋਂ ਹੀ ਹੋਇਆ ਜੀ, 20-25 ਦਿਨ ਤੋਂ ਹੋਇਆ, ਪਹਿਲਾਂ ਤਾਂ ਕੰਮ ਸਹੀ ਸੀਗਾ, ਕਿਉਂ ਹੋਇਆ ਹੁਣ ਇਹ? ਤੇ ਜਦੋਂ ਤੁਹਾਨੂੰ ਸ਼ਿਕਾਇਤ ਮਿਲਦੀ ਹੈ, ਅਸੀਂ ਤਾਂ ਉਹਦੇ ਹੁਣ ਇਹਦੇ ਤੇ ਕਾਰਵਾਈ ਕੋਈ ਲਿਖ ਕੇ ਠੀਕ ਸਰ, ਹੁਣੇ ਲਿਖੋ ਜੀ ਤੇ ਕਾਰਵਾਈ। ਪਰ ਮੈਨੂੰ ਇਹ ਹੈ ਵੀ 48,000 ਰੁਪਏ ਦਾ ਦੇ ਦੇ ਕਿੱਥੇ, ਮੈਨੂੰ ਦੱਸ ਦੇ।
ਠੀਕ ਹੈ, ਇਹਦਾ ਜਿਹੜਾ ਪੈਸਾ ਬਣਦਾ ਹੈ ਉਹਦਾ ਹਿਸਾਬ ਦੱਸ ਦੇਣ ਵੀ ਆਹ ਇਹਦਾ 48,000 ਦਾ ਹਿਸਾਬ ਹੈਗਾ, ਆਪਣਾ ਕੰਮ ਕਰ ਲੈਣਾ, ਅਦਰਵਾਈਜ਼ ਲੈ ਕੇ ਕੰਮ ਨਾ ਛੱਡੋ। ਤੇਰੇ ਤੇ ਇਹਦੀ ਕੋਈ ਰਜਿਸਟਰੀ ਨਹੀਂ ਅੰਦਰ ਹੋਊਗੀ, ਇਹਦੇ ਲਈ ਜਿਹੜੀ ਕਾਰਵਾਈ ਹੋਊ, ਮੈਨੂੰ ਪਤਾ ਇਹਦਾ ਬਹੁਤ ਦੇਰ ਦਾ। ਮੈਂ ਕਹਿੰਦਾ ਜਦੋਂ ਸ਼ਹਿਰ ਦਾ ਬੰਦਾ ਆਪਣਾ ਸੁਧਰ ਜੂਗਾ, ਸੁਧਰ ਜੂਗਾ, ਹਟ ਜੂਗਾ। ਤੁਸੀਂ ਇਹਦੀ ਸੀਨਾ ਜ਼ੋਰੀ ਦੇਖੋ ਜੀ। ਅਸੀਂ ਤਾਂ ਚਲੋ ਪਬਲਿਕ ਦੇ ਨੁਮਾਇੰਦੇ ਆ, ਇਹ ਪਤਾ ਉਹ ਕੀ ਕਹਿੰਦਾ ਰੌਲਾ ਨਾ ਹੋਵੇ, ਇਹਦੀ ਹੈਸੀਅਤ ਪੈਸਾ ਬੋਲਦਾ ਨਾ, ਤਾਂ ਧੱਕ ਵੱਜਦੀ ਹੈ। ਠੀਕ ਹੈ ਨਾ? ਐਡਾ ਬੇਸ਼ਰਮਾ ਹਜੇ ਵੀ ਚੇਅਰ ਤੇ ਬੈਠਾ, ਤੈਨੂੰ ਇਸ ਗੱਲ ਦੀ ਸ਼ਰਮ ਨਹੀਂ ਹੈਗੀ ਵੀ ਤੇਰੇ ਕੋਲੇ ਬੰਦੇ ਖੜੇ ਨੇ? ਬੈਠ ਜਾ ਸਰ।
ਇਹ ਤਾਂ ਮੈਂ ਪਛਾਣ ਹੈ ਲੋਕਾਂ ਦੀ ਵੀ ਇੱਕ ਨੋਟ ਖਰਾਬ 31000 ਰੁਪਏ ਨਵੇਂ ਪੈਸੇ ਨਹੀਂ ਗਿਰੇ ਨਾ।
ਜਿੱਥੇ ਵੀ ਨੇ ਜੀ, ਇਹਦੇ ਤੇ ਕਾਰਵਾਈ, ਇਹਨੂੰ ਕੋਈ ਅਸਰ ਨਹੀਂ, ਕਿਉਂਕਿ ਇਹਨੂੰ ਪਤਾ ਵੀ ਏਦਾਂ ਹੀ ਕੰਮ ਹੁੰਦਾ, ਰੋਜ਼ ਰੌਲਾ ਰੌਲਾ ਪੈ ਕੇ ਹਟ ਜਾਂਦਾ। ਹੁਣ ਕਾਰਵਾਈ ਚਾਹੀਦੀ ਹੈ, ਜੇ ਅਗਰ ਹੁੰਦੀ ਹੈ ਤਾਂ ਠੀਕ ਹੈ, ਅਦਰਵਾਈਜ਼ ਮੈਨੂੰ ਲਿਖ ਕੇ ਦੇਣਾ ਪਊਗਾ ਤੁਸੀਂ ਸਭ ਤੁਹਾਡੇ ਨੂੰ ਖਿਲਾਫ, ਕਿਉਂਕਿ ਫਿਰ ਤੁਹਾਡੀ ਜੁਡੀਸ਼ਨ ਕੰਮ ਕਰਨਾ ਤੁਸੀਂ ਤੇ ਹੁਣ ਮੈਨੂੰ ਨਹੀਂ ਪਤਾ ਕਿਵੇਂ ਹੈਗਾ, ਤੁਸੀਂ ਇਹਦੀ ਕਾਰਵਾਈ ਤੁਸੀਂ ਦੋ ਜੀ ਰੇਟਾਂ ਚ ਲਓ ਐਪਲੀਕੇਸ਼ਨ ਹੁਣੇ ਨਾਲ ਦੀ ਨਾਲ ਇਹਦਾ ਲਾਇਸੈਂਸ ਜਿਹੜਾ ਹੈਗਾ, ਉਹ ਇੱਕ ਦਿਨ ਦਾ ਕੰਮ ਨਹੀਂ, ਰੋਜ਼ ਦਾ ਕੰਮ ਹੈ। ਮੈਨੂੰ ਇਹ ਚਾਹੀਦਾ ਨਹੀਂ ਵੀ ਜੇ ਰਹੂਗਾ ਫਿਰ ਇਹ ਹੁਣ ਅੜੀ ਹੋਊਗੀ ਜਾਂ ਮੈਂ ਹੀ ਮੇਰਾ ਪਤਾ ਹੀ ਸਾਰਾ ਮੈਂ ਅੜੀ ਨਾਲ ਇਹਨੇ ਗੱਲ ਪਾ ਰੱਖਿਆ ਉਹਨੇ, ਬਹੁਤ ਲੋਕ ਤੰਗ ਨੇ। ਹੁਣ ਤੁਸੀਂ ਕਹਿੰਦੇ ਹੋ ਤੁਸੀਂ ਪੈਸੇ ਲਏ ਨਹੀਂ ਨਾ?
ਮੈਂ ਤਾਂ ਵਾਰੀ ਵੀ ਨਹੀਂ ਹੈ ਰਜਿਸਟਰੀ, ਮੇਰੇ ਤਾਂ ਵਾਰੀ ਨਹੀਂ ਹੈ, ਮੇਰੇ ਤਾਂ ਵਾਰੀ ਵੀ ਨਹੀਂ।
ਮੈਂ ਵੈਸੇ ਗੱਲ ਕਰਦਾ, ਚਲੋ ਵਾਰੀ ਵੀ ਤੁਸੀਂ ਲਏ ਨਹੀਂ ਨਾ, ਚਲੋ ਇਹਨੇ ਵੀ ਨਹੀਂ ਲਏ।
ਮੈਂ ਤਾਂ ਨਹੀਂ, ਮੇਰੇ ਕੋਲ ਕੁਛ ਨਹੀਂ, ਮੇਰਾ ਚੈੱਕ ਕਰ ਲਓ। ਬਹੁਤ ਹੀ ਜ਼ਿਆਦਾ ਮੇਰਾ ਚੈੱਕ ਕਰ ਲਓ, ਮੇਰਾ ਉੱਥੇ ਇੱਕ ਰੂਮ ਹੈ, ਉੱਥੇ ਮੇਰਾ ਸਭ ਕੁਛ ਹੈ।
ਇੱਕ ਤਹਿਸੀਲਦਾਰ ਸਾਹਿਬ, ਤਹਿਸੀਲਦਾਰ ਸਾਹਿਬ, I trust you.
ਹਾਂ, ਮੇਰਾ ਪਾਰਸਲ ਉੱਤੇ ਹੈ, ਮੇਰਾ ਅਲਮਾਰੀ, ਮੈਂ ਤਾਂ ਉਰੇ ਆ ਨਾ, ਤੁਸੀਂ ਉੱਥੇ ਚੈੱਕ ਕਰ ਲਓ।
ਮੈਂ ਤੁਸੀਂ ਮੇਰੀ ਗੱਲ ਨਹੀਂ, ਮੈਂ I trust you. ਤੁਸੀਂ ਲਏ, ਨਾਇਬ ਸਾਹਿਬ ਨੇ ਵੀ ਲਏ, ਇਹਨਾਂ ਨੇ ਵੀ ਲਏ ਜੀ, ਇਹਨਾਂ ਨੇ ਲਏ, ਨਾਇਬ ਸਾਹਿਬ ਨੇ ਲਏ ਹੈਗੇ, ਇਹੀ ਅੱਗੇ ਕੰਮ ਦੇਖਦੇ ਆ, ਫਿਰ ਇਹਨੂੰ ਦਿੱਤੇ ਕਿਉਂ ਨਹੀਂ, ਪੁੱਛ ਲਓ।
ਹਾਂ। ਹਾਂਜੀ, ਦੱਸੋ, ਇੱਧਰ ਆਓ, ਕਿਆ ਹੈ?
ਹੈ ਲੈ ਨਹੀਂ ਆਪਾਂ ਕੋਈ ਜੀ ਤਾਂ ਲੈ ਨਹੀਂ ਕੋਈ ਨਹੀਂ 22,000 ਲੈ।
48,000 ਨਹੀਂ? ਨਹੀਂ, ਕਿੰਨੇ ਨਹੀਂ ਹੈ?
ਫਿਰ ਇਹ ਝੂਠ ਬੋਲਦੇ ਨੇ, ਇਹਦੀ ਦੁਸ਼ਮਣੀ ਕਰਨਾ ਕੋਈ।
16,000 ਦਾ ਤਾਂ ਚੌਥੇ ਲੈ ਲਿਆ, ਪਰ ਝੂਠ ਦਾ ਨਾ ਬੋਲ ਰਿਹਾ ਆ ਕੇ ਚੌਥੇ ਜਿੱਦਣ ਕਹਿੰਦੇ 2000 ਰੁਪਏ
ਇਹਨੇ ਜਦੋਂ ਅਸੀਂ ਇੱਕ ਮਿੰਟ, ਜਦੋਂ ਅਸੀਂ ਟੈਪ ਕਰਾਉਣ ਆਏ ਨਾ, ਸਾਰਾ ਇਹ ਤੋਂ ਪੁੱਛਿਆ ਐਸਟੀਮੇਟ, ਇਹਨੇ ਸਾਨੂੰ ਭੇਜਿਆ ਫਰਦ ਤੇ ਲਿਖ ਕੇ 40-45 ਹਜ਼ਾਰ ਰੁਪਇਆ ਖਰਚਾ। ਮੈਂ ਜਦੇ ਪੁੱਛਿਆ, ਇਹ ਉਰੀ ਬੈਠੇ ਸੀ ਭੈਣ, ਮੈਂ ਕਿਹਾ ਵੀ ਇੰਨੀ ਫੀਸ ਦੱਸੋ ਸਾਨੂੰ ਕਿਹਦੀ ਕਾਹਦਾ ਕਾਹਦਾ ਕਿੰਨਾ ਕਿੰਨਾ ਖਰਚਾ।
ਹਾਂ, ਤੂੰ ਹੀ ਲਿਖਿਆ, ਚੱਲ ਚੱਲ ਜਿਹਦੀ ਵੀ ਨਹੀਂ ਹੈਗੀ, ਇਹ ਖਰਚਾ ਕਾਹਦਾ 40-45 ਹਜ਼ਾਰ ਦੱਸ ਤਾਂ
ਮੇਰੀ ਲਿਖਾਈ ਨਹੀਂ ਹੈ ਜੀ।
ਤੁਹਾਡੇ ਸਾਲੇ ਜ਼ਮੀਰ ਮਰ ਗਏ ਜਮਾਂ ਹੀ।
ਦੇ। 48,000 ਤੂੰ ਦੱਸ ਕਾਹਦਾ ਖਰਚਾ, ਮੈਨੂੰ ਦੱਸ।
ਤਾਂ ਸਰ 22 ਲਿਆ ਜੀ, 22 ਦੀ ਫੀਸ ਤੁਹਾਨੂੰ ਦੇ ਦਿੱਤੀ ਜੀ।
ਨਹੀਂ, ਮੈਂ ਰਿਕਮੈਂਡ ਕਰਦਾ ਜੀ ਇਹਨੂੰ ਕਾਰਵਾਈ।
ਦੱਸੋ, ਤੁਸੀਂ ਲਿਖ ਕੇ ਦਿਓ ਜੀ।
ਇਹ ਲਿਖ ਕੇ ਮੈਂ ਤਾਂ ਦਊਂਗਾ, ਮੈਂ ਤਾਂ ਨਹੀਂ ਬਖਸ਼ਦਾ ਇਹਨੂੰ।
ਤੁਸੀਂ ਦਿਓ ਇੱਕ CM ਸਾਹਿਬ ਦੇ ਪੋਰਟਲ ਤੇ ਪਾਓ ਇਹਦਾ ਲਾਇਸੈਂਸ।
ਮੈਂ ਤਾਂ ਘੜੀਸਾ ਪਾਉਂਗਾ ਸੂਬੇਦਾਰਾਂ ਵੀ ਯਾਦ ਰੱਖੂਗਾ ਪੈਸੇ ਕਿਵੇਂ ਲਈਦੇ ਕਿਸੇ ਤੋਂ।
ਠੀਕ ਆ? ਨਹੀਂ ਨਹੀਂ
ਆਜ 20 ਮਿੰਟ ਅੱਧਾ ਘੰਟੇ ਪਹਿਲਾਂ 32,000 ਦੀ ਰੇਤ ਮੈਂ।
ਭਾਈ ਜੀ, ਤੁਸੀਂ ਦੇਖੋ, ਮੈਨੂੰ ਫੋਨ ਕੀਤਾ, ਮੇਰੀ ਤਹਿਸੀਲ ਹੈ ਯਾਰ, ਮੇਰੇ ਸਾਡੇ ਜੇ ਗਲਤ ਕੰਮ ਹੁੰਦਾ ਹੈ, ਜੇ ਗਲਤ ਕੰਮ ਹੁੰਦਾ ਹੈ, ਭਰਾਵਾ, ਮੈਂ ਉਹਦੇ ਬਰਦਾਸ਼ਤ ਨਹੀਂ ਕਰਦਾ ਹੈਗਾ।
ਹਾਂ ਠੀਕ ਹੈ ਗੱਲ ਜੀ, ਮੈਂ ਤਾਂ ਹੀ ਫੋਨ ਕਰਿਆ ਤੁਹਾਡਾ ਨੰਬਰ ਲੈ ਕੇ ਮੈਂ ਤੁਹਾਨੂੰ ਜਦੇ
ਮੈਨੂੰ ਠੀਕ ਹੈ ਯਾਰ, ਤੁਸੀਂ ਨਹੀਂ ਹਟਦੇ ਹੋ, ਕੋਈ ਤਾਂ ਸਮਾਂ ਆਊਗਾ ਨਾ। ਮਾਨ ਸਾਹਿਬ ਤਾਂ ਲੜਾਈ ਲੜਦੇ ਨੇ ਇਮਾਨਦਾਰੀ ਦੀ।
ਚਲੋ 2000 5000 ਰੁਪਏ ਹੋ ਗਿਆ, ਠੀਕ ਹੈ, ਚਲੋ ਬੰਦਾ ਖੁਸ਼ੀ ਤੇ ਵੀ ਦੇ ਦਿੰਦਾ ਵੀ ਕੋਈ ਨਹੀਂ ਸਾਡਾ ਕੰਮ, ਪਰ ਐਡੀ ਵੀ ਲੁੱਟ ਕਿੱਡੀ ਹੋ ਗਈ 20,000 ਰੁਪਏ ਜੀ।
ਬੰਦੇ ਆ ਕੋਈ ਵਧਾਈ ਮੰਗਣਗੇ, ਕੰਮ ਕਰਦੇ ਨੇ, ਇਹਨਾਂ ਨੂੰ ਜੋ ਹੈਗਾ ਮਿਲ ਜਾਂਦਾ। ਤੁਸੀਂ ਨਾ ਨਾਇਬ ਸਾਹਿਬ ਨੂੰ ਪਤਾ ਮੇਰੀ ਗੱਲ ਹੋਈ ਹੈ, ਨਾ ਇਹਨਾਂ ਨੂੰ ਪਤਾ, ਨਾ ਤੁਹਾਨੂੰ ਪਤਾ।
ਮੌਕੇ ਤੇ ਕੀ ਨੇ ਸਰ ਜੀ ਸਰ, ਐਸਵਾਈਐਲ ਦਾ ਮੌਕਾ ਦੇਖਣ ਗਏ ਨੇ ਐਸਡੀਐਮ ਸਾਹਿਬ ਤੇ ਨੇ ਸਰ।
ਮੌਕੇ ਤੇ ਤਾਂ ਮੌਕੇ ਤੇ ਗਏ ਤੇ ਨਹੀਂ ਇਹਨੇ ਲਏ, ਫਿਰ ਤੇ ਨਹੀਂ ਲਏ, ਤੇ ਨਹੀਂ ਲਏ, ਬਣ ਕਾਰਵਾਈ ਕਰੋ।
ਲਿਖ ਕੇ ਲੈ ਲੈਂਦੇ
ਠੀਕ ਹੈ, ਲਿਖ ਕੇ ਦਿਓ, ਮੈਂ ਰਿਕਮੈਂਡ ਕਰਦਾ, ਇਹਦੀ ਕਾਰਵਾਈ ਕਰੋ।
ਬਾਰ ਕੌਂਸਲ ਨੂੰ ਭੇਜ
ਮੈਂ ਕਿਹਾ ਜੀ ਮੈਨੂੰ ਨਹੀਂ ਪਤਾ, ਮੈਨੂੰ ਰੱਦ ਚਾਹੀਦਾ ਵੀ ਕਿੱਥੋਂ ਹੋਣਾ, ਕਿੱਥੇ ਵੀ ਰੱਦ ਚਾਹੀਦਾ, ਕਾਰਵਾਈ ਚਾਹੀਦੀ।
ਕਰਤਾ ਹੀ ਸਰ।
ਜੇ ਕਾਰਵਾਈ ਨਹੀਂ ਹੁੰਦੀ ਤਾਂ ਮੈਂ ਮੈਨੂੰ ਡਿਪਾਰਟਮੈਂਟ ਤੋਂ ਲਿਖਣਾ ਪਊ। ਇਹ ਤੁਸੀਂ ਲਿਖੋ, ਠੀਕ ਹੈ? ਇਹਦੀ ਕਾਰਵਾਈ ਕਰੋ ਇਹਦੀ ਨਾਲ ਦੀ ਨਾਲ। ਠੀਕ ਹੈ, ਠੀਕ ਹੈ ਜੀ। ਇਹ ਟੰਗਣਾ ਪਊ ਨੇ, ਹਟਣਾ ਨਹੀਂ, ਪਹਿਲਾਂ ਵੀ ਹਟਣਾ। ਬਹੁਤ ਸ਼ਿਕਾਇਤਾਂ ਨੇ। ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿਹੜੇ ਸਟਾਮ ਜਿਹੜੇ ਤੁਹਾਡੇ, ਜੇ ਤੁਹਾਡੇ ਤੋਂ ਰੇਟ ਤੋਂ ਵੱਧ ਕੋਈ ਸਟਾਮ ਦੇ ਪੈਸੇ ਲੈਂਦਾ ਤਾਂ ਉਹ ਜ਼ਰੂਰ ਮੈਨੂੰ ਦੱਸਿਆ ਕਰੋ। ਮੈਨੂੰ ਆਪਾਂ ਬੋਲਦੇ ਨਹੀਂ ਵੀ ਆਪਣਾ ਕੰਮ ਕਰਾ ਲਈਏ ਚੱਲੀਏ। ਹਰ ਬੰਦਾ ਯਾਰ ਦੁਖੀ ਹੈ, ਦਾ ਕੰਮ ਕਰਾਈਏ, ਇਹਨਾਂ ਦੇ ਕਿਹਦੇ ਗੜਾਸੇ ਚੱਕੀ ਬੈਠੇ ਨੇ, ਐਂ ਕਹਿੰਦਾ ਅਗਲਾ। ਪਰ ਜੇ ਤੁਸੀਂ ਉਹ ਚ ਇਨਵੋਲਵ ਹੋਵੋਗੇ, ਦੇਖੋ ਤੁਹਾਡੀ ਜ਼ਿੰਮੇਵਾਰੀ, ਪਰ ਜਿਹੜਾ ਮੈਨੂੰ ਦੱਸ ਰਿਹਾ ਵਾ ਉਹਦੇ ਤੁਸੀਂ ਨਾਲ ਦੀ ਨਾਲ ਆ ਗਿਆ। ਠੀਕ ਆ? ਇਹਦੇ ਤੇ ਇੱਕ ਲਾਈਨ ਲਿਖਾ ਦੀ ਮੇਰੀ ਗੱਲ ਵੀ ਨਾ ਤਾਂ ਤਹਿਸੀਲਦਾਰ ਸਾਹਿਬ ਦੀ ਨੌਲੇਜ ਹੈ, ਨਾ ਨਾਇਬ ਸਾਹਿਬ ਦੀ ਨੌਲੇਜ ਹੈ, ਨਹੀਂ ਇਹਨਾਂ ਦੀ ਕਾਰਵਾਈ ਨਹੀਂ ਇਹਦੀ, ਇਹਨਾਂ ਨੇ ਲਈ, ਠੀਕ ਨਹੀਂ ਤੁਹਾਡੇ ਤੇ ਆ ਜਾਣੀ ਜੀ। ਆਪਣਾ ਲਿਖਾ ਲਿਓ ਵਿੱਚੋਂ ਵੀ ਬੈਠੇ ਸੀਗੇ, ਉਹ ਕਹਿੰਦੇ ਸਾਡੀ ਨੌਲੇਜ ਨਹੀਂ, ਮੈਂ ਤੁਹਾਡਾ ਕੰਪਲੀਟ ਕਰਕੇ ਚੈੱਕ ਕਰ ਲਵਾਂ, ਮੈਨੂੰ ਪਤਾ ਨਹੀਂ।
ਹੂੰ। ਹਾਂ, ਉਹੀ ਦੁਕਾਨ ਵਾਲਾ ਹੀ ਬਿਮਾਰੀ ਇਹ ਆ।
ਠੰਡਾ।
ਆਹੋ, ਜਿਹੜਾ ਰਹਿੰਦਾ ਪਿਆ ਹੋਈ ਆ।
ਨਾਰਮਲ ਜਿਹਾ ਇੰਨਾ ਨਹੀਂ ਜ਼ਿਆਦਾ।
ਹਾਂ।
ਇਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਹੈ ਸਾਰੀ ਕਰਕੇ ਨਾ ਅਰੈਸਟ ਹੋ ਜੀ, ਠੀਕ ਹੈ, ਪ੍ਰੋਪਰ ਅਰੈਸਟ ਜੇ ਨਹੀਂ ਪੈਂਦੀ ਫਿਰ ਵੀ ਤੁਸੀਂ ਏਡੀਸੀ ਨੂੰ ਜਾਣਾ, ਤੁਸੀਂ ਅਥਾਰਟੀ ਹੋ, ਤੁਸੀਂ ਕਰ ਸਕਦੇ ਹੋ। ਲਾਇਸੈਂਸ ਕੈਂਸਲ ਕਰਨਾ ਬਾਅਦ ਦੀ ਗੱਲ ਹੈ, ਕੁਇਕ ਐਕਸ਼ਨ ਤੁਸੀਂ ਲੈਣਾ। ਆ ਲਾਈਵ ਚੱਲ ਰਿਹਾ, ਤੁਸੀਂ ਲਾਈਵ ਦੇ ਵਿੱਚ ਕੁਇਕ ਐਕਸ਼ਨ ਤੁਸੀਂ ਲੈਣਾ। ਮੇਰੇ ਵੱਲੋਂ ਪੁਲਿਸ ਬੁਲਾਓ, ਤੁਸੀਂ ਕਰਨਾ। ਕੱਲ ਨੂੰ ਇਹ ਨਾ ਹੋਵੇ ਤੁਸੀਂ ਉਹਦੇ ਤੇ ਇਨਵੋਲਵ ਤੁਸੀਂ ਚੈੱਕ ਕਰ ਹੁਣ ਕਰਾਉਣਾ, ਹੁਣ ਕਰਾਓ ਜੀ।
ਨਹੀਂ ਸਰ, ਮੇਰੀ ਤਾਂ ਵਾਰੀ ਨਹੀਂ ਵੈਸੇ ਨਾ ਮੈਂ ਲੈਂਦੀ ਹਾਂ। ਮੇਰਾ ਤਾਂ ਇਸ ਟਾਈਮ ਬੈਠੀ ਹੈ, ਤੁਸੀਂ ਮੇਰਾ ਉੱਥੇ ਚੈੱਕ ਕਰਾ ਸਕਦੇ ਹੋ।
ਨਾ ਹੋਵੇ ਐਦਾਂ ਨਹੀਂ ਹੁੰਦਾ ਜੀ।
ਬੈਠੇ ਨਾ ਸਿਕਿਉਰਿਟੀ ਵਾਲੇ ਆਏ ਆ।
ਮੈਂ ਤਹਿਸੀਲਦਾਰ ਸਾਹਿਬ, ਆਮ not blaming you, ਤੁਸੀਂ ਮੇਰੀ ਗੱਲ ਨੂੰ ਸਮਝੋ ਜੀ।
ਨਹੀਂ ਸਰ,
ਵਾਰੀ ਹੈਗੀ ਹੈ, ਨਹੀਂ ਹੈਗੀ ਹੈ, ਤੁਹਾਡੀ ਰਿਸਪੌਂਸਿਬਿਲਟੀ ਹੈਗੀ ਆ, ਤੁਸੀਂ ਇੱਥੇ ਦੇ ਜ਼ਿੰਮੇਵਾਰ ਹੋ।
ਹੁਣ ਬਾਹਰ ਸਰ ਇਹ ਕੀ ਬਾਹਰ ਇਹ ਕੀ ਕਰ ਰਹੇ ਮੈਨੂੰ ਸਰ ਪਤਾ ਕੁਛ?
ਇਹਨਾਂ ਤੇ ਕਾਰਵਾਈ ਜਿਹੜੀ ਬਾਅਦ ਚ ਕਰ ਲਓ। ਇਹ ਤੇ ਕਾਰਵਾਈ ਕਰੋ, ਤਾਂ ਹੀ ਤੁਹਾਨੂੰ ਲਿਖ ਕੇ ਦੇ ਰਹੇ ਹਾਂ ਵੀ ਤੁਹਾਡੇ ਨਾਂ ਤੇ ਪੈਸੇ ਲੈ ਰਹੇ ਨੇ।
ਬਾਹਰ ਇਹ ਕੀ ਕਰ ਰਹੇ ਮੇਰੇ, ਮੈਂ ਤਾਂ ਅੰਦਰ ਬੈਠੇ ਮੇਰੇ। ਹਾਂ, ਮੈਂ ਠੀਕ ਹੈ, ਸੈਕਸ਼ਨ ਲੈ ਲਓ। ਹਾਂ, ਸੈਕਸ਼ਨ ਲੈ ਲਾਂਗੇ, ਲੇਕਿਨ ਬਾਹਰ ਉਹਨੇ ਕੀ ਕਰੇ?
ਔਰ ਬਸ ਤੁਸੀਂ ਆਪਣਾ ਸੇਫ ਦੇਖ ਕੇ ਚੱਲਣਾ, ਤੁਹਾਡੇ ਨਾਂ ਤੇ ਪੈਸੇ ਲੈਂਦੇ ਹੋ। ਜੇ ਅੰਦਰ ਅੰਦਰ ਦਿੱਤੇ ਆ, ਅੰਦਰ ਕਿਉਂ ਦਿੱਤੇ ਜਾ ਰਹੇ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਤਾਂ ਮੇਰੇ ਤਾਂ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ।
ਸਾਨੂੰ ਤਾਂ ਪਤਾ ਹੀ
ਤਾਂ ਹਾਂ, ਤੁਸੀਂ ਕੰਮ ਕਰੋ।
ਇਹ ਗਲਤ ਹੈ। ਅੱਜ ਇਹਦੇ ਨਾਲ ਹੋਇਆ, ਕੱਲ ਕਿਸੇ ਹੋਰ ਨਾਲ ਹੋਏਗਾ।
ਨਹੀਂ ਜੀ, ਰੋਜ਼ ਹੁੰਦਾ ਜੀ, ਦਿਨ ਚ 50 ਵਾਰ ਕਰਦੇ ਨੇ, ਕਿਹੜਾ ਇੱਕ ਵਾਰ ਕਰਦੇ ਨੇ। ਚਲੋ ਜੀ, ਤੇਰੇ ਮੇਰੇ ਵਰਗੇ ਨੇ, ਐਵੇਂ ਮਾਤੜਾਂ ਨੂੰ ਕੌਣ ਰਗੜੀ ਜਾਂਦਾ।
5 ਮਿੰਟ ਵਾਸਤੇ 20
ਉਹ ਵੀਰੇ, ਉਹ ਵੀ ਆਪਣੇ ਵਰਗੇ ਹੀ ਮਾਤੜ ਨੇ।
ਤੁਹਾਡੀ ਨੌਲੇਜ ਚ ਕਰਾਤਾ ਜੀ।
ਉਹ ਮੈਂ ਤਾਂ ਦੱਸਦਾ, ਮੇਰੇ ਤੇਰੇ ਵਰਗੀ ਨੇ, ਉਹ ਦੇਖ ਲਈ ਤੂੰ। ਕੋਈ ਨਹੀਂ ਵੀਰੇ, ਬਾਹਲਾ ਗੱਲ ਕਹਿ ਦਿੰਦਾ ਮੈਂ, ਪਰ ਉਹ ਆਪਣੇ ਵਰਗੇ ਨੇ। ਉਹਨਾਂ ਨੇ ਵੀ ਸ਼ਾਮ ਨੂੰ ਇੰਨੇ ਕੁ ਵਿਚਾਰੇ ਨੂੰ 150 ਕੁ ਬਚਦੇ ਨੇ, ਉਹ ਵੀ ਖਾ ਪੀ ਲੈਂਦੇ ਨੇ। ਇੱਥੇ 48,000 ਦੀ ਪਰਚੀ ਨਾਲ ਤਾਂ ਠੀਕ ਹੈ, 20 ਰੁਪਏ ਦੀ ਲੈ। ਐਡਵੋਕੇਟ ਵੀ ਹੁੰਦੇ ਆ, ਫਿਰ ਤਾਂ ਤੈਨੂੰ ਫੜਵਾ ਨਹੀਂ ਕੋਈ, ਤੂੰ ਆਪੇ ਲੜ ਲੈ ਲੈ। ਤੇ ਨਾ ਡੀਐਸਪੀ ਸਾਹਿਬ ਨੂੰ ਬੁਲਾਓ, ਕਿੱਥੇ ਗਏ?
ਹੈਲੋ।
ਰੋਕੋ ਹੁਣ। ਐਡਵੋਕੇਟ ਸਾਹਿਬ ਐਡਵੋਕੇਟ ਸਾਹਿਬ।
ਪਰੇ ਹੋ ਜਾ।
ਬਾਪਾ ਪੀ ਲਿਆ ਪਾਣੀ?
ਪੀ ਲਿਆ, ਪੀ ਲਿਆ, ਲੈ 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 ਲੈ।
ਮੈਡਮ ਜੀ, ਉਹ ਪੀ ਲਓ ਜੀ।
ਨਹੀਂ ਬਸ। ਨਹੀਂ, ਠੰਡਾ ਹੈ।
ਹਲੋ MLA ਸਾਹਿਬ, ਉਹ ਪੀ
ਲੈ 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 ਲੈ।
ਉਹ ਪੀ ਲਿਆ, ਉਹ ਮੈਂ
ਲਓ ਜੀ।
ਠੰਡਾ ਹੈ।
ਕਿਹਾ ਪੀ ਤਾਂ ਲਿਆ ਮੈਂ, ਠੰਡਾ ਪਾਣੀ ਹੁਣ।
ਹਲੋ ਰਾਜੂ ਪ੍ਰੇਮ ਜੀ।
ਬਿਮਾਰ ਨਾ ਕਰੋ, ਮੈਂ ਠੰਡਾ ਇਹ ਕਰੋ ਜੀ। ਇਹਦੀ ਪੁਲਿਸ ਨੂੰ ਦੇ ਕੇ ਨਾ ਕੰਪਲੇਂਟ ਦੀ ਅਰੈਸਟ ਬਹੁਤ ਕਿੰਨਾ ਟਾਈਮ ਹੋ ਗਿਆ? 2 ਵਜੇ 4 ਵਜੇ ਤੋਂ ਪਹਿਲੇ ਪਹਿਲੇ ਪੈ ਗਈ। ਠੀਕ ਹੈ, ਤੁਹਾਡੇ ਇਹਦੀ ਅਰੈਸਟ ਜਿਹੜੀ ਬਣਦੀ ਉਹ ਪਾਓ। ਜੇ ਨਹੀਂ ਹੁੰਦੀ ਤਾਂ ਮੈਨੂੰ ਫਿਰ।